ਹੋ ਗਿਆ ਬੈਠੀਆਂ ਨੂੰ, ਇੰਨੀ ਭੁੱਖ ਲੱਗੀ ਪਈ ਐ।
ਉੱਥੇ ਜਿੱਲ ਜਿੱਲ ਕਰੀ ਜਾਂਦੀ ਐ ਮਾਂ, ਕੋਈ ਕੰਮ ਚੱਜ ਦਾ ਤਾਂ ਹੁੰਦਾ ਨਹੀਂ।
ਨਾਲੇ ਗੱਲ ਸੁਣ, ਜਦੋਂ ਰੋਟੀ ਸਬਜ਼ੀ ਫੜਾਉਣੀ ਹੈ ਨਾ, ਸਿਰ ਢੱਕ ਕੇ ਫੜਾਇਆ ਕਰ, ਊਂ ਵੀ ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ। ਤੇਰੇ ਸਹੁਰਿਆਂ ਦਾ ਘਰ ਹੈ ਇਹ,
ਠੀਕ ਹੈ ਮੰਮੀ।
ਪੇਕਿਆਂ ਦਾ ਪਿੰਡ ਨਹੀਂ ਵੀ ਐਂ ਫਿਰਦੀ ਰਹਿਣੀ ਐ।
ਠੀਕ ਹੈ ਮੰਮੀ।
ਇਹ ਬੋਲਣ ਤੋਂ ਮਜਬੂਰ ਕਿਉਂ ਕਰਦੀ ਐ ਇਹ?
ਹੁਣ ਵੀ ਪੁੱਛ ਲਓ ਨੇ ਕੁਝ ਡੋਲ ਤਾਂ ਨਹੀਂ ਦਿੱਤਾ, ਡੋਲੇ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾ।
ਹਾਂ, ਨੀ ਗੱਲ ਸੁਣਨੀ,
ਹਾਂਜੀ ਮੰਮੀ।
ਦੇਖੀ ਕਿਉਂ ਆਹ ਰੋਟੀਆਂ ਇਹ ਮੱਥੇ ਮਾਰੀਆਂ ਹੈ? ਮਾੜੇ ਮੋਟੇ ਗਰਮ ਕਰਕੇ ਤਾਂ ਲਿਆ ਦਿੰਦੀ।
ਮੰਮੀ, ਜਦੋਂ ਤੁਹਾਨੂੰ ਮੈਂ ਪਹਿਲਾਂ ਕਿਹਾ ਸੀ, ਮੈਂ ਗਰਮ ਗਰਮ ਪਕਾਈ ਜਾਂਦੀ ਸੀ ਵੀ ਮੰਮੀ ਖਾ ਲਓ, ਹੁਣ ਤੁਸੀਂ ਕਿਹਾ ਭੁੱਖ ਨਹੀਂ ਹੈਗੀ, ਲਿਆ ਦਿੰਦੀ ਹਾਂ ਗਰਮ ਕਰਕੇ। ਮੈਂ ਕਿਹਾ ਗਰਮ ਕਰਨ ਨਾਲ ਹੋਰ ਹੀ ਕਰੜੀਆਂ ਜਿਹੀਆਂ ਹੋ ਜਾਂਦੀਆਂ ਨੇ।
ਅੱਛਾ, ਹੁਣ ਤੇਰਾ ਅਸੀਂ ਹੁਕਮ ਮੰਨਿਆ ਕਰੀਏ, ਜਿਵੇਂ ਤੂੰ ਕਿਹਾ ਕਰੇਂਗੀ ਉਵੇਂ ਚੱਲਿਆ ਕਰੀਏ।
ਹਾਂ
ਮੰਮੀ, ਮੈਂ ਹੋਰ ਪਕਾ ਦਿੰਦੀ ਆ।
ਨਾ ਭਾਬੀ, ਉਹਦੀ ਤੂੰ ਲੇਟ ਪਕਾ ਲੈਂਦੀ ਰੋਟੀ, ਉਹ ਤਾਂ ਤੈਨੂੰ ਆਏ ਹੋ ਗਿਆ ਦਵਾ ਦਵ ਪਕਾ ਕੇ ਰੋਟੀਆਂ ਕਰਕੇ ਕੰਮ ਪੈ ਜਾ ਜਾ ਕੇ ਅੰਦਰ।
ਬਸ।
ਦੀਦੀ, ਅੱਗੇ ਤਾਂ ਤੁਸੀਂ ਸਦਿਆਂ ਰੋਟੀ ਖਾਂਦੇ ਹੋ, ਅੱਜ ਤੁਸੀਂ ਲੇਟ ਕਰਤਾ, ਮੇਰਾ ਕੀ ਕਸੂਰ ਹੈ ਇਹਦੇ 'ਚ?
ਨਾਲੇ ਗੱਲ ਸੁਣ, ਦੇਖੀ ਆ ਰੋਟੀਆਂ ਕਿ ਪੇਕਿਆਂ ਘਰੇ ਕਦੇ ਰੋਟੀਆਂ ਹੀ ਨਹੀਂ ਪਕਾਈਆਂ?
ਮੰਮੀ, ਤੁਸੀਂ ਗੱਲ ਗੱਲ ਤੇ ਕਾਹਤੋਂ ਟੋਕਣ ਲੱਗ ਗਏ?
ਲਾਗੇ ਟੋਕਣ।
ਭਾਬੀ, ਕੰਮ ਹੀ ਟੋਕਣ ਵਾਲੇ ਆ ਤੇਰੇ, ਹੁਣ ਟੋਕਾਂਗੀ ਫੇਰ ਹੀ ਤੈਨੂੰ ਅਕਲ ਆਊਗੀ।
ਮੈਂ ਪਾਣੀ ਲਿਆਉਣੀ ਆ ਤੁਹਾਡੇ ਵਾਸਤੇ।
ਤੇਰੇ ਭਲੇ ਵਾਸਤੇ ਹੀ ਕਹਿੰਦੇ ਆ ਅਸੀਂ ਤਾਂ।
ਆ ਬਸ ਰੋ ਕੇ ਦਿਖਾ ਦਿੰਦੀ ਐ ਇਹ ਤਾਂ, ਕੰਮ ਦੀ ਨਹੀਂ ਕਰਦੀ।
ਗੱਲ ਗੱਲ ਤੇ ਰੋਣਾ ਆਉਂਦਾ, ਰੋਟੀ ਖਾਣ ਨੂੰ ਵੀ ਨਹੀਂ ਜੀ ਕਰਦਾ।
ਹਾਂ,
ਐ ਜਗ੍ਹਾ ਤੂੰ ਵੀ ਬਣਾ ਕੇ ਦੇ ਦਿਆ ਕਰ ਮੈਨੂੰ ਤਾਂ ਰੋਟੀਆਂ ਦੋ।
ਇਹਨੂੰ ਕਾਹਦੇ ਵਾਸਤੇ ਲਿਆਂਦੀ ਐ? ਕੰਮ ਵਾਸਤੇ ਲਿਆਂਦੀ ਐ ਇਹਨੂੰ।
ਆਹ ਕੰਮ ਕੋਈ ਚੱਜ ਦਾ ਕਰਦੀ ਨਹੀਂ, ਫਿਰ ਲਿਆਂਦੀ ਆ ਕੰਮ ਵਾਸਤੇ, ਸਾਰਾ ਦਿਨ ਮੱਥਾ ਮਰਵਾਉਂਦੀ ਰਹਿੰਦੀ ਆ।
ਆਹ ਤੜਕਾ ਕਿਵੇਂ ਲਾਇਆ ਇਹਨੇ ਦਾਲ ਨੂੰ?
ਬਸ ਖਾ ਲਾ ਹੁਣ ਜਿਵੇਂ ਲਾਤਾ।
ਹਾਂ, ਦੇਖੀ ਡਬਕਲ ਪਾਣੀ ਕਰ ਰੱਖਿਆ। ਕੀ ਇਹਦੇ ਨਾਲ ਰੋਜ਼ ਮੱਥਾ ਮਾਰੀਏ?
ਇਹਨੂੰ ਕੁਛ ਨਹੀਂ ਆਉਂਦਾ ਮੰਮੀ, ਨਾ ਇਹਨੂੰ ਬਣਾਉਣਾ ਆਵੇ, ਨਾ ਇਹ ਤਾਂ ਕੋਈ ਕੰਮ ਢੰਗ ਦਾ ਹੋਵੇ, ਬਸ ਇੱਕ ਰੋਣ ਵਾਲੀ ਇਕੱਲੀ ਇਹ।
ਰਵਾ ਲਓ ਇੱਥੇ ਹੈ, ਸੁੱਖੀ ਸਾਂਦੀ ਰੋਂਦੀ ਰਹਿੰਦੀ ਐ, ਸਾਰਾ ਦਿਨ ਰੋਣ ਪਾਈ ਰੱਖਦੀ ਐ।
ਜਿੱਦਣ ਦੀ ਆਈ ਹੈ ਨਾ ਘਰ 'ਚ ਇਹਦਾ ਰੋਣਾ ਪਿੱਟਣਾ ਹੀ ਨਹੀਂ ਮੁੱਕਦਾ।
ਨਾਲੇ ਭਾਈ ਰਾਜੀ ਰਹਿ, ਗੁੱਸੇ ਰਹਿ, ਆ ਗੱਲ ਗੱਲ ਤੇ ਰੋ ਕੇ ਨਾ ਦਿਖਾਇਆ ਕਰ। ਮੇਰਾ ਪੁੱਤ ਰਹਿੰਦਾ ਪਰਦੇਸਾਂ ਵਿੱਚ, ਤੂੰ ਸਾਰਾ ਦਿਨ ਰੋਣ ਪਾਈ ਰੱਖਦੀ ਐ।
ਠੀਕ ਹੈ ਮੰਮੀ।
ਇੱਕ ਦਿਨ ਭਾਬੀ ਤੇਰਾ ਰੋਣਾ ਹੀ ਲੈ ਕੇ ਬਹਿ ਜੂ ਸਾਨੂੰ ਤਾਂ।
ਦੀਦੀ, ਐਂ ਕਿਉਂ ਬੋਲੀ ਜਾਂਦੇ ਹੋ ਤੁਸੀਂ?
ਨਾ ਫਿਰ ਤੂੰ ਨਾ ਰੋਇਆ ਕਰ।
ਕੋਈ ਗੱਲ ਨਹੀਂ ਦੀ।
ਰੋਣ ਵਾਲੀ ਕੀ ਗੱਲ ਹੈ? ਤੈਨੂੰ ਕੀ ਕਹਤਾ ਸੀ? ਤੈਨੂੰ ਮਾਰਦੇ ਕੁੱਟਦੇ ਆ?
ਨਹੀਂ, ਪਰ ਤੁਸੀਂ ਗੱਲ ਗੱਲ ਤੇ ਮੇਰੇ ਨਾਲ ਲੜਦੇ ਰਹਿੰਦੇ ਹੋ। ਮੈਂ ਤਾਂ ਤੁਹਾਡੇ ਇੰਨ- ਇੰਨੇ ਪਿਆਰ ਨਾਲ ਬੋਲਦੀ ਆ, ਇੰਨਾ ਸਤਿਕਾਰ ਕਰਦੀ ਆ, ਤੁਸੀਂ ਤਾਂ ਗੱਲ ਗੱਲ ਤੇ ਕਿਉਂ ਮੇਰੇ ਨਾਲ ਹੀ ਲੜਦੇ ਰਹਿੰਦੇ ਹੋ?
ਭਾਈ ਅਸੀਂ ਲੜਦੇ ਨਹੀਂ, ਤੂੰ ਕੰਮ ਹੀ ਇਹੋ ਜਿਹੇ ਲੜਨ ਵਾਲੇ ਕਰਦੀ ਐ, ਕਰੀਏ ਕੀ?
ਭਾਬੀ, ਮੰਮੀ ਦੇਖ ਲੈ, ਜੇ ਮੇਰੇ ਤੋਂ ਕੋਈ ਕੰਮ ਗਲਤੀ ਹੋ ਜਾਂਦੀ, ਮੰਮੀ ਮੈਨੂੰ ਵੀ ਬੋਲਦੀ ਆ ਨਾ, ਫਿਰ ਤੂੰ ਵੀ ਫਿਰ ਤੈਨੂੰ ਵੀ ਤਾਂ ਬੋਲੂਗੀ।
ਠੀਕ ਹੈ ਜੀ, ਕੋਈ ਗੱਲ ਨਹੀਂ।
ਹੋਰ ਐਵੇਂ ਗੱਲ ਦਿਲ ਤੇ ਨਾ ਲਾਇਆ ਕਰ।
ਠੀਕ ਹੈ ਜੀ।
ਖਾ ਲੈ ਪਹਿਲੇ ਠੰਡੀਆਂ ਐ ਤਾਂ।
ਮੇਰਾ ਨੀ ਜੀ ਕਰਦਾ ਮੰਮੀ ਤਾਂ, ਤੂੰ ਹੀ ਖਾ ਲਾ। ਮੈਂ ਤਾਂ ਉੱਥੋਂ ਹੋਰ ਕੁਝ ਬਣਾ ਕੇ ਖਾ ਲੂੰ, ਮੈਗੀ ਬਣਾ ਕੇ ਖਾਣੀ ਆ ਮੈਂ ਤਾਂ।